ਇੰਚ ਦੀ ਛੋਟੀ ਕਿਰਪਾਨ ਪਾਈ ਹੋਈ ਸੀ। ਇਸ ਦੇ ਬਾਵਜੂਦ ਉਸ ਨੂੰ ਦਿੱਲੀ ਦੇ ਇਸ ਮੈਟਰੋ ਸਟੇਸ਼ਨ ਦੇ ਵਿੱਚ ਵੜਨ ਤੋਂ ਰੋਕਿਆ ਗਿਆ। ਇਸ ਤੋਂ ਬਾਅਦ ਇਸ ਸਿੱਖ ਵਿਅਕਤੀ ਵੱਲੋਂ ਇੱਕ ਵੀਡੀਓ ਵੀ ਬਣਾਈ ਗਈ। ਇਸ ਵੀਡੀਓ ਦੇ ਵਿੱਚ ਉਹ ਸੁਰੱਖਿਆ ਅਧਿਕਾਰੀ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਜਿਸ ਵੱਲੋਂ ਇਸ ਸਿੱਖ ਨੂੰ ਮੈਟਰੋ ਸਟੇਸ਼ਨ ਦੇ ਵਿੱਚ ਵੜਨ ਤੋਂ ਰੋਕਿਆ ਗਿਆ। ਕਾਰਨ ਸੀ ਸ੍ਰੀ ਸਾਹਿਬ। ਸੰਵਿਧਾਨ ਦੇ ਵਿੱਚ ਆਰਟੀਕਲ ਪੱਚੀ ਹੈ ਤੇ ਆਰਟੀਕਲ ਪੱਚੀ ਦੇ ਵਿੱਚ ਸਾਰੇ ਭਾਰਤੀਆਂ ਨੂੰ ਧਾਰਮਿਕ ਆਜ਼ਾਦੀ ਦਿੱਤੀ ਗਈ ਹੈ। ਆਪਣੇ ਧਰਮ ਦੇ ਮੁਤਾਬਕ ਭਾਰਤ ਦਾ ਹਰੇਕ ਨਾਗਰਿਕ ਆਪਣੀ ਧਰਮ ਦੀ ਪ੍ਰੈਕਟਿਸ ਕਰ ਸਕਦਾ ਹੈ। ਸਿੱਖਾਂ ਦੇ ਵਿੱਚ ਪੰਜ ਕਕਾਰਾਂ ਦੀ ਰਵਾਇਤ ਹੈ। ਅੰਮ੍ਰਿਤਧਾਰੀ ਸਿੱਖ ਪੰਜ ਕਕਾਰ ਧਾਰਨ ਕਰਦੇ ਨੇ। ਸੋ ਇਹ ਪੰਜ ਕਕਾਰ ਸਿੱਖ ਆਪਣੇ ਸਰੀਰ ਦਾ ਅੰਗ ਮੰਨਦੇ ਨੇ ਤੇ ਇਹਨਾਂ ਨੂੰ ਧਾਰਨ ਕਰਦੇ ਨੇ, ਹਰ ਵੇਲੇ ਉਹ ਆਪਣੇ ਸਰੀਰ ਦੇ ਨਾਲ ਲਗਾ ਕੇ ਰੱਖਦੇ ਨੇ। ਇਸ ਘਟਨਾ ਤੋਂ ਬਾਅਦ ਸਿੱਖ ਸੰਸਥਾਵਾਂ ਦੇ ਵਿੱਚ ਚਿੰਤਾ ਹੈ। ਸਿੱਖ ਆਗੂਆਂ ਵੱਲੋਂ ਇਸ ਤੇ ਬਿਆਨ ਦਿੱਤੇ ਜਾ ਰਹੇ ਨੇ ਤੇ ਲਗਾਤਾਰ ਇਸ ਮਾਮਲੇ ਨੂੰ ਚੁੱਕਿਆ ਵੀ ਜਾ ਰਿਹਾ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਪਬਲਿਕ ਟਰਾਂਸਪੋਰਟ ਦੇ ਵਿੱਚ ਕਿਸੇ ਅੰਮ੍ਰਿਤਧਾਰੀ ਸਿੱਖ ਨੂੰ ਵੜਨ ਤੋਂ ਰੋਕਿਆ ਗਿਆ। ਪੰਜ ਕਕਾਰਾਂ ਦੇ ਮਾਮਲੇ ਤੇ ਕਈ ਮਾਮਲੇ ਅਜਿਹੇ ਹੋ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਸੁਰੱਖਿਆ ਅਧਿਕਾਰੀਆਂ ਵੱਲੋਂ ਸਿੱਖਾਂ ਨੂੰ ਟਰਾਂਸਪੋਰਟ ਦੇ ਵਿੱਚ ਵੜਨ ਤੋਂ ਰੋਕਿਆ ਗਿਆ, ਜਹਾਜ਼ਾਂ ਦੇ ਵਿੱਚ ਵੜਨ ਤੋਂ ਰੋਕਿਆ ਗਿਆ ਅਤੇ ਮੈਟਰੋ ਸਟੇਸ਼ਨ ਦੇ ਵਿੱਚ ਇਹ ਹਾਲ ਹੀ ਦੀ ਘਟਨਾ ਹੈ ਜਦੋਂ ਇੱਕ ਸਿੱਖ ਨੂੰ ਮੈਟਰੋ ਸਟੇਸ਼ਨ ਦੇ ਵਿੱਚ ਅੰਦਰ ਦਾਖਲ ਹੋਣ ਤੋਂ ਰੋਕਿਆ ਗਿਆ। ਅਜਿਹੇ ਪਹਿਲਾਂ ਵੀ ਕਈ ਮਾਮਲੇ ਆਏ ਨੇ ਜਦੋਂ ਪ੍ਰੀਖਿਆ ਕੇਂਦਰਾਂ ਦੇ ਅੰਦਰ ਵਿਦਿਆਰਥੀਆਂ ਨੂੰ ਕੜਾ ਪਹਿਨਣ ਤੇ ਵੀ ਰੋਕਿਆ ਗਿਆ, ਕੜਾ ਪਹਿਨ ਕੇ ਪ੍ਰੀਖਿਆ ਦਿੱਤੇ ਜਾਣ ਤੋਂ ਵੀ ਉਹਨਾਂ ਨੂੰ ਰੋਕਿਆ ਗਿਆ, ਚਾਹੇ ਉਹ ਨੀਟ ਦੀ ਪ੍ਰੀਖਿਆ ਹੋਵੇ ਜਾਂ ਦੇਸ਼ ਦੀਆਂ ਬਹੁਤ ਹੀ ਸਿਰਮੌਰ ਪ੍ਰੀਖਿਆਵਾਂ ਜਿਸ ਦੇ ਵਿੱਚ ਮੈਡੀਕਲ ਦੀ ਪ੍ਰੀਖਿਆ ਜਾਂ ਇੰਜੀਨੀਅਰਿੰਗ ਦੀ ਪ੍ਰੀਖਿਆ ਹੋਵੇ। ਇਹਨਾਂ ਪ੍ਰੀਖਿਆਵਾਂ ਦੇ ਵਿੱਚ ਵੀ ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਰੋਕਿਆ ਗਿਆ ਹੈ। ਲਗਾਤਾਰ ਸਿੱਖ ਸੰਸਥਾਵਾਂ ਐਸਜੀਪੀਸੀ ਵੱਲੋਂ ਇਹ ਮਾਮਲਾ ਗ੍ਰਹਿ ਮੰਤਰਾਲੇ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਪਰ ਇਸ ਦੇ ਬਾਵਜੂਦ ਲਗਾਤਾਰ ਨੋਟੀਫਿਕੇਸ਼ਨਾਂ ਕੱਢੀਆਂ ਜਾ ਰਹੀਆਂ ਨੇ। ਏਵੀਏਸ਼ਨ ਮੰਤਰਾਲਾ, ਹਵਾਬਾਜ਼ੀ ਮੰਤਰਾਲੇ, ਭਾਰਤ ਸਰਕਾਰ ਦੇ ਇਸ ਮੰਤਰਾਲੇ ਵੱਲੋਂ ਇਹ ਨੋਟੀਫਿਕੇਸ਼ਨ ਕੱਢਿਆ ਗਿਆ ਹੈ ਕਿ ਉਸ ਦੇ ਜਿਹੜੇ ਕਰਮਚਾਰੀ ਨੇ ਉਹ ਸ੍ਰੀ ਸਾਹਿਬ ਪਾ ਕੇ ਡਿਊਟੀ ਨਹੀਂ ਕਰਨਗੇ। ਸੋ ਇਹ ਵੀ ਬਹੁਤ ਵੱਡਾ ਮਾਮਲਾ ਹੈ। ਇਸ ਮਾਮਲੇ ਤੇ ਵੀ ਐਸਜੀਪੀਸੀ ਵੱਲੋਂ ਆਪਣਾ ਜਿਹੜਾ ਇਤਰਾਜ਼ ਪ੍ਰਗਟ ਕੀਤਾ ਗਿਆ। ਇਸ ਤੋਂ ਬਾਅਦ ਇਹ ਮਾਮਲਾ ਜਿਹੜਾ ਨੋਟੀਫਿਕੇਸ਼ਨ ਆ ਉਹ ਵਾਪਸ ਲਿਆ ਗਿਆ। ਸੋ ਇਹ ਪੂਰਾ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ। ਜਗਜੀਤ ਸਿੰਘ ਡੱਲੇਵਾਲ ਸਾਡੇ ਕਿਸਾਨ ਆਗੂ ਨੇ, ਉਹਨਾਂ ਦੇ ਜਥੇ ਨੂੰ ਵੀ ਸਿਰਫ ਸ੍ਰੀ ਸਾਹਿਬ ਪਹਿਨਣ ਕਰਕੇ ਜਹਾਜ਼ ਚੜ੍ਹਨ ਤੋਂ ਰੋਕਿਆ ਗਿਆ ਸੀ। ਸੋ ਇਹ ਮਾਮਲਾ ਬਹੁਤ ਗੰਭੀਰ ਹੈ। ਐਸਜੀਪੀਸੀ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣੀ ਆਵਾਜ਼ ਚੁੱਕੀ ਹੈ ਤੇ ਇੱਕ ਵਾਰ ਫਿਰ ਤੋਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਮਾਮਲਿਆਂ ਤੇ ਨੱਥ ਪਾਈ ਜਾਵੇ। ਹੁਣ ਇਸ ਮਾਮਲੇ ਤੋਂ ਬਾਅਦ ਸਵਾਲ ਇਹ ਉੱਠਦਾ ਹੈ ਕਿ ਇਹ ਮਾਮਲਾ ਇਗਨੋਰੈਂਸ ਦਾ ਮਾਮਲਾ ਹੈ, ਜਾਣਕਾਰੀ ਨਹੀਂ ਸੀ, ਇਹ ਕੋਈ ਸਾਜ਼ਿਸ਼ ਹੈ, ਨਾਦਾਨੀ ਹੈ, ਜਾਂ ਫਿਰ ਕੋਈ ਰੰਜਿਸ਼ ਦਾ ਮਾਮਲਾ ਹੈ ਤੇ ਜਾਂ ਫਿਰ ਕੋਈ ਸਾਜ਼ਿਸ਼ ਹੈ। ਇਸ ਪੂਰੇ ਮਾਮਲੇ ਤੇ ਕਾਰਵਾਈ ਹੋਣੀ ਬਣਦੀ ਹੈ। ਜ਼ਰੂਰਤ ਇਹ ਹੈ ਕਿ ਭਾਰਤ ਦਾ ਗ੍ਰਹਿ ਮੰਤਰਾਲਾ ਆਪਣੇ ਹਵਾਈ ਅੱਡਿਆਂ ਤੇ ਜਿਹੜੇ ਸੁਰੱਖਿਆ ਅਧਿਕਾਰੀ ਤੈਨਾਤ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਇਸ ਗੱਲ ਦੀ ਜਾਣਕਾਰੀ ਦੇਣ ਕਿ ਧਾਰਮਿਕ ਆਜ਼ਾਦੀ ਕੀ ਹੁੰਦੀ ਹੈ, ਜੇਕਰ ਕੋਈ ਸਿੱਖ ਵਿਅਕਤੀ, ਅੰਮ੍ਰਿਤਧਾਰੀ ਵਿਅਕਤੀ ਆਉਂਦਾ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਟਰੀਟ ਕਰਨਾ। ਫਿਲਹਾਲ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ ਜਿਸ ਵੀਡੀਓ ਦੇ ਵਿੱਚ ਸਿੱਖ ਵਿਅਕਤੀ ਨੂੰ ਰੋਕਿਆ ਗਿਆ ਜੋ ਕਿ ਅੰਮ੍ਰਿਤਧਾਰੀ ਸੀ। ਇਸ ਦੇ ਵਿੱਚ ਉਹ ਅਧਿਕਾਰੀ ਵੀ ਨਜ਼ਰ ਆ ਰਿਹਾ ਜਿਸ ਅਧਿਕਾਰੀ ਨੇ ਇਸ ਸਿੱਖ ਵਿਅਕਤੀ ਨੂੰ ਰੋਕਿਆ ਸੀ।
ਇਹ ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ। ਮੇਰੇ ਛੇ ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ ਜਾਂਦਾ, ਮੇਰੇ ਮਾਤਾ ਤੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ, ਅ, ਇਹ 'ਚ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਅ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨਹੀਂ ਹੈ। ਇੱਥੇ ਇੱਕ ਪੁਲਿਸ ਆਫੀਸਰ ਹੈ। ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ, ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ। ਔਰ ਮੇਰੇ ਮੈਂ ਤਾਂ ਤਿੰਨ ਫੁੱਟੀ ਵੀ ਲੈ ਕੇ ਜਾ ਸਕਦਾ। ਇਹ ਦੇਖੋ, ਸੰਵਿਧਾਨ ਦੇ ਵਿੱਚ ਤਿੰਨ ਫੁੱਟੀ ਵੀ ਅਲਾਊਡ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ। ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ। ਇਹ ਦੇਖ ਲਓ ਸਾਧ ਸੰਗਤ ਜੀ, ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ। ਔਰ ਰੋਜ਼ ਜਾਂਦੇ ਆ ਅਸੀਂ, ਤਿਹਾੜ ਜੇਲ੍ਹ ਵੀ ਜਾਂਦੇ ਆ, ਹਾਈ ਕੋਰਟ ਵੀ ਜਾਂਦੇ ਆ, ਦਿੱਲੀ ਕੋਰਟ ਵੀ ਜਾਂਦੇ ਆ, ਅੱਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਪਰ ਇਹ ਇੱਕ ਗਲਤ ਅਨਸਰ ਖੜਾ ਇੱਥੇ ਤੇ ਇਹਨੇ ਜਾਣਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣਬੁੱਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ, ਸਿੱਖਾਂ ਦਾ ਇਹਦਾ ਕੋਈ ਨਾ ਕੋਈ ਮਤਭੇਦ ਹੈਗਾ। ਇਹ ਗਲਤ ਆਫੀਸਰ ਇੱਥੇ ਖੜਾ ਹੈ, ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ। ਇਹ ਸਾਧ ਸੰਗਤ ਜੀ, ਚਿਲ- ਇਹ ਬੰਦਾ ਦੇਖ ਲਓ, ਅੱਛੀ ਤਰ੍ਹਾਂ ਪਛਾਣ ਲਓ। ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ।